ਥੋੜੇ ਦਿਨੋਂ ਪਹਿਲਾਂ, ਪੰਦਰਾਂ ਕੁ ਦਿਨ ਹੋ ਗਏ, ਸ਼੍ਰੋਮਣੀ ਕਮੇਟੀ ਵੱਲੋਂ ਨਾ ਇੱਕ ਐਲਾਨ ਕੀਤਾ ਗਿਆ ਰੰਗਾਂ ਨੂੰ ਲੈ ਕੇ, ਹਨਾ। ਇੱਕ ਉਹਨਾਂ ਨੇ ਕਿਹਾ ਵੀ ਜਾਂ ਬਸੰਤੀ ਰੰਗ ਚਲਾਇਆ ਜਾ ਸਕਦਾ ਜਾਂ ਨੀਲਾ ਰੰਗ ਚਲਾਇਆ ਜਾ ਸਕਦਾ, ਕੇਸਰੀ ਨੂੰ ਉਹਨਾਂ ਨੇ ਨਕਾਰ ਦਿੱਤਾ।
ਜੀ ਜੀ ਜੀ।
ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਬਸੰਤੀ ਰੰਗ ਕਹਿ ਲਈਏ ਤੇ ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਛਤਰ ਛਾਇਆ ਹੇਠ ਝੁੱਲੇ ਸੀ ਨਿਸ਼ਾਨ ਸਾਹਿਬ।
ਹੂੰ। ਅੱਛਾ ਜੀ, ਮਤਲਬ ਝੁੱਲੇ ਸੀ ਪਹਿਲਾਂ।
ਇਹ ਜਦੋਂ ਅਕਾਲ ਤਖਤ ਸਾਹਿਬ ਦੀ ਝੁੱਲੇ ਸੀ ਪਹਿਲਾਂ।
ਵਾਹ।
ਹਾਂਜੀ, ਇਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਦੋਂ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਆ, ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ, ਇਸੇ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਥਾਨਾਂ ਦੇ ਉੱਤੇ ਦੋ ਨਿਸ਼ਾਨ ਝੂਲਦੇ ਆ।
ਹੂੰ। ਜੀ ਬਿਲਕੁਲ ਜੀ।
ਠੀਕ ਹੈ ਜੀ। ਤੇ ਜਿਹੜਾ ਇਹ ਨੀਲਾ ਨਿਸ਼ਾਨ ਸੀ, ਇਹ ਰੰਗ ਕਲਗੀਧਰ ਪਾਤਸ਼ਾਹ ਨੇ ਚਲਾਇਆ ਸੀ।
ਇਹ ਇਹ ਜੰਗ ਯੋਧਾ ਪ੍ਰਤੀਕ ਸੀ।
ਇਹ ਜੱਗ ਜੰਗ ਯੁੱਧ ਦਾ ਪ੍ਰਤੀਕ ਸੀ। ਜੰਗੀ ਜਰਨੈਲ ਜਦੋਂ ਚੜ੍ਹਦੇ ਸੀ, ਇਹ ਨਿਸ਼ਾਨ ਦਾ ਨਿਸ਼ਾਨ ਅੱਗੇ ਅਗਵਾਈ ਕਰਦਾ ਸੀ।
ਹੂੰ। ਹੂੰ।
ਕੇਸਰੀ ਜਿਹੜਾ ਹੈ, ਇਹ ਜਦੋਂ ਮਹੰਤਾਂ ਦੇ ਕੋਲੋਂ ਆਪਾਂ ਕਰਾਏ ਆ ਗੁਰਦੁਆਰੇ ਆਜ਼ਾਦ ਗੁਰੂ ਘਰ, ਮਹੰਤਾਂ ਦਾ ਕਬਜ਼ਾ ਰਿਹਾ ਉੱਥੇ।
ਹਾਂ ਹਾਂ ਹਾਂ।
ਉਹਨਾਂ ਨੇ ਵੀ ਜਿੱਦਾਂ, ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਮਹੰਤਾਂ ਨੇ ਟਾਈ ਅਪ ਕਰ ਲਿਆ ਸੀ ਅੰਗਰੇਜ਼ਾਂ ਦੇ ਨਾਲ।
ਜੀ ਜੀ ਜੀ।
ਠੀਕ ਹੈ ਜੀ। ਤੇ ਮਹੰਤ ਜਿਹੜੇ ਸੀ ਇਹ ਇਹ ਉਦਾਸੀ ਨਿਰਮਲੇ ਸਾਧ, ਇਹਨਾਂ ਦਾ ਵੀ ਰੰਗ ਉਦੋਂ ਜਿਹੜਾ ਸੀਗਾ ਉਹ ਵੱਖਰਾ ਹੀ ਹੁੰਦਾ ਸੀ, ਇਹਨਾਂ ਨੂੰ ਭਗਵਾਂ ਆਪਾਂ ਕਹਿ ਲਈਏ।
ਹੂੰ। ਹਾਂ
ਤੇ ਉਹ ਭਗਵੇਂ ਰੰਗ ਦੇ ਤਹਿਤ ਉਦੋਂ ਨਿਸ਼ਾਨ ਸਾਹਿਬ ਜਿਹੜੇ ਆ, ਇਹ ਮਹੰਤਾਂ ਦਾ ਕਰਕੇ ਹੋਂਦ ਵਿੱਚ ਆਏ ਸੀ। ਇਹਦਾ ਤੇ ਆਕਾਰ ਵੀ ਬਦਲ ਦਿੱਤਾ ਸੀ। ਵੇਖੋ, ਜਿਹੜਾ ਨਿਸ਼ਾਨ ਸਾਹਿਬ ਦਾ ਇਹਦਾ ਸਿੱਧਾ ਉੱਪਰ ਹੁੰਦਾ ਨਾ, ਐ ਸਿੱਧਾ ਜਾ ਕੇ ਐ ਰੁੱਖ ਤੇ, ਉਹ ਜਿੱਤ ਦਾ ਨਿਸ਼ਾਨ ਆ।
ਹਾਂ, ਪਹਿਲਾਂ ਸਿੱਧਾ ਸੀ। ਹਾਂ, ਉਹ ਮੁੜ ਕੇ ਉਹਨਾਂ ਥੱਲੇ ਨੂੰ ਕੱਟ ਲਾ
ਉਹਨਾਂ ਐ ਥੱਲੇ ਨੂੰ ਕੱਟ ਕਰਕੇ ਜਿਹੜਾ ਐ ਰੁੱਖ ਦਾ ਨਿਸ਼ਾਨ ਲਾਤਾ ਵਾ, ਉਹ ਤੇ ਹਾਰੇ ਦੀ ਹੁੰਦਾ ਹੈ ਵੀ ਇਹ ਬਸ ਨਿਉ ਗਿਆ, ਇਹ ਨਿਉ ਗਿਆ।
ਵੀ ਹੋ ਗਿਆ।
ਪਰ ਸਾਡੇ ਕਿੱਥੇ ਨਿਉਏ? ਅੱਠ ਮਹੀਨੇ ਆਨੰਦਗੜ੍ਹ ਦੇ ਕਿਲ੍ਹੇ ਨੂੰ ਘੇਰਾ ਪਿਆ ਰਿਹਾ, ਇਹ ਨਿਸ਼ਾਨ ਸਾਹਿਬ ਕਿੱਥੇ ਝੁਕਿਆ ਕਿਸੇ ਦੇ ਅੱਗੇ?
ਬਿਲਕੁਲ। ਹੂੰ
ਇਹ ਆਪਣੀ ਅਣਖ ਦੇ ਵਿੱਚ, ਗੈਰਤ ਦੇ ਵਿੱਚ ਝੁਲਦਾ ਰਿਹਾ।
ਹੂੰ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੇ ਸਮਰਥਕ ਨੇ ਨਾ ਜੀ, ਉਹ ਜ਼ਿਆਦਾਤਰ ਇਹ ਸਵਾਲ ਚੁੱਕਦੇ ਵੀ ਸੰਤ ਜੀ ਨੇ ਇਹ ਗੱਲ ਕਹੀ ਸੀਗੀ ਕਿ ਕੇਸਰੀ ਨਿਸ਼ਾਨ ਤੇ ਸਾਡੇ ਸ਼ਹੀਦਾਂ ਦਾ ਲਹੂ ਲੱਗਿਆ ਹੋਇਆ ਤੇ ਕੇਸਰੀ ਨਿਸ਼ਾਨ ਨੂੰ ਅਸੀਂ ਕਿਵੇਂ ਠੁਕਰਾ ਦਈਏ, ਇਹ ਉਹਨਾਂ ਦਾ ਕਹਿਣਾ।
ਜੀ ਜੀ। ਵੇਖੋ ਜੀ, ਅਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ।
ਜੀ ਜੀ
ਉਹ ਕੌਮ ਦੇ ਮਤਲਬ ਜਰਨੈਲ ਰਹੇ, ਉਹ ਕੁ ਝੁਕੇ ਨਹੀਂ, ਆਪਣੀ ਕੌਮ ਦੀ ਗੱਲ ਕੀਤੀ ਹੈ ਉਹਨਾਂ ਨੇ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਔਰ ਬੜੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ।
ਹੂੰ।
ਮਹਾਂਪੁਰਖਾਂ ਨੇ ਕਿਹੜੇ ਲਹਿਜੇ ਦੇ ਵਿੱਚ ਉਹ ਬਚਨ ਕੀਤਾ ਵਾ, ਕਿਹੜੇ ਢੰਗ ਨਾਲ ਕੀਤਾ ਵਾ, ਉਹ ਮਹਾਂਪੁਰਖ ਹੀ ਜਾਣਦੇ ਆ।
ਜੀ ਜੀ।
ਠੀਕ ਹੈ ਜੀ। ਆਪਾਂ ਮਹਾਂਪੁਰਖਾਂ ਦੀ ਗੱਲ ਨੂੰ ਝੁਠਲਾਉਂਦੇ ਨਹੀਂ, ਕਿਉਂਕਿ ਆਪਾਂ ਉਹਨਾਂ ਨੂੰ ਸੰਤ ਦਾ ਖਿਤਾਬ ਦਿੰਦੇ ਆ।
ਹਾਂ, ਬਿਲਕੁਲ।
ਉਹਨਾਂ ਨੇ ਆਪਣੇ ਆਪ ਨੂੰ ਸੰਤ ਦਾ ਖਿਤਾਬ ਖੁਦ ਨਹੀਂ ਸੀ ਦਿੱਤਾ, ਉਹ ਉਹਨਾਂ ਨੂੰ ਲੋਕ ਕਹਿੰਦੇ ਸੀ, ਕਿਉਂ ਉਹ ਸੰਤ ਤੇ ਸਿਪਾਹੀ ਦਾ ਕਾਰਜ ਕਰਦੇ ਸੀ।
ਜੀ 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 ਜੀ।
ਠੀਕ ਹੈ ਜੀ। ਜਿੱਥੇ ਨਾਲ ਮਾਲਾ ਸੀ, ਉਹਦੇ ਨਾਲ ਖੰਡਾ ਵੀ ਸੀ, ਦੋਵੇਂ ਚੀਜ਼ਾਂ ਸੀ।
ਹੂੰ।
ਸੋ ਉਹਨਾਂ ਨੇ ਕਿਹੜੇ ਲਹਿਜੇ ਦੇ ਵਿੱਚ ਇਹ ਬਿਆਨ ਦਿੱਤਾ, ਉਹ ਜਾਣਦੇ ਆ। ਬਸੰਤੀ ਤੇ ਨੀਲੇ ਨਿਸ਼ਾਨ ਸਾਹਿਬ ਇਹ ਸਿੱਖ ਕੌਮ ਦੀ ਸ਼ਾਨ ਆ।
ਨੀਲਾ। ਜਦੋਂ ਆਪਾਂ ਕੇਸਰੀ ਰੰਗ ਨੂੰ ਝੁਠਲਾ ਦਿੱਤਾ ਵੀ ਕੇਸਰੀ ਨਹੀਂ ਸਾਡਾ ਹੈਗਾ, ਹਨਾ, ਪਹਿਲਾਂ ਝੁਲਦਾ ਰਿਹਾ, ਹੁਣ ਨੀਲਾ ਤੇ ਬਸੰਤੀ ਆ ਗਿਆ।
ਜੀ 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 ਜੀ।
ਲੱਗਦਾ ਤੁਹਾਨੂੰ ਕਿ ਜੇ ਪੰਥ ਕੇਸਰੀ ਥੱਲੇ ਇਕੱਠਾ ਨਹੀਂ ਹੋਇਆ ਤੇ ਹੁਣ ਅਸੀਂ ਨੀਲੇ ਜਾਂ ਬਸੰਤੀ ਥੱਲੇ ਪੰਥ ਨੂੰ ਇਕੱਠਿਆਂ ਕਰ ਲਵਾਂਗੇ, ਕਿ ਅਸੀਂ ਕਾਮਯਾਬ ਹੋਵਾਂਗੇ?
ਪੰਥ ਨੂੰ ਆਪਣੇ ਆਪ ਆਪ ਮੁਹਾਰੇ ਹੋਣਾ ਜੀ।
ਹੂੰ
ਪੰਥ ਨੇ ਆਪ ਮੁਹਾਰੇ ਇਸ ਨਿਸ਼ਾਨ ਸਾਹਿਬ ਦੇ ਥੱਲੇ ਹੋਣਾ ਇਕੱਠੇ।
ਹੂੰ
ਕਿਉਂ ਨਾ ਕਿ ਕਲਗੀਧਰ ਪਾਤਸ਼ਾਹ ਦਾ ਹੋਇਆ ਨਿਸ਼ਾਨ ਚਲਾਇਆ, ਕਿਸੇ ਆਮ ਦਾ ਨਹੀਂ।
ਹੂੰ ਹੂੰ।
ਆਮ ਬੰਦੇ ਦਾ ਬਣਾਇਆ ਕਾਨੂੰਨ ਤੇ ਝੂਠਾ ਹੋ ਸਕਦਾ, ਪਰ ਜਿਹੜਾ ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਜਿਹੜਾ ਕਾਨੂੰਨ ਲਾਗੂ ਕਰ ਦਿੱਤਾ, ਉਹਦੇ ਉੱਤੇ ਸਾਰਿਆਂ ਨੂੰ ਪਹਿਰਾ ਦੇਣਾ ਪੈਣਾ ਹੈ।
ਬਿਲਕੁਲ।
ਅੱਜ ਪੰਜਾਂ ਬਾਣੀਆਂ ਦੇ ਵਿੱਚ ਜਾਪ ਸਾਹਿਬ ਦੀ ਬਾਣੀ ਹੈ ਨਾ, ਉਸੇ ਦਸਮ ਦਸਮ ਗ੍ਰੰਥ ਨੂੰ ਲੋਕੀ ਮਾੜਾ ਕਹਿੰਦੇ ਆ। ਉਹ ਵੀ ਲੋਕ ਆ ਨਾ ਜਿਹੜੇ ਦਸਮ ਗ੍ਰੰਥ ਦੀ ਬਾਣੀ ਨੂੰ, ਤੇ ਉਸੇ ਦਸਮ ਗ੍ਰੰਥ ਦੇ ਵਿੱਚ ਹੀ ਚੌਪਈ ਸਾਹਿਬ ਆ, ਉਸੇ ਦਸਮ ਗ੍ਰੰਥ ਦੇ ਵਿੱਚ ਹੀ ਜਾਪ ਸਾਹਿਬ ਆ। ਸੋ ਕਹਿਣ ਤੋਂ ਭਾਵ ਕਿ ਜੇ ਜਾਪ ਸਾਹਿਬ ਦੀ ਬਾਣੀ ਅੱਜ ਲਾਗੂ ਆ ਨਾ, ਵੀ ਪੰਜ ਪਿਆਰੇ ਬਾਣੀਆਂ ਪੜ੍ਹਦੇ ਆ ਤਾਂ ਉਹਨਾਂ ਦੇ ਵਿੱਚ ਜਾਪ ਸਾਹਿਬ, ਕਈ ਕਈ ਉਹੋ ਜਿਹੇ ਵੀ ਇੱਥੇ ਦੁਸ਼ਟ ਹੈਗੇ ਜਿਨ੍ਹਾਂ ਨੇ ਜਾਪ ਸਾਹਿਬ ਦੀ ਬਾਣੀ ਤੇ ਸੱਟ ਸੋਟੀਆਂ ਵੀ ਮਾਰੀਆਂ, ਤੁਸੀਂ ਜਾਣੂ ਹੋ।
ਬਿਲਕੁਲ।
ਠੀਕ ਹੈ ਜੀ। ਸੋ ਅੱਜ ਪੰਥ ਮੰਨਦਾ ਵਾ ਪੰਜਾਂ ਬਾਣੀਆਂ ਨੂੰ, ਪੰਜਾਂ ਬਾਣੀਆਂ ਦਾ ਨਿਤਨੇਮ ਗੁਰੂ ਘਰਾਂ ਦੇ ਵਿੱਚ ਹੁੰਦਾ। ਇਸੇ ਤਰ੍ਹਾਂ ਨੀਲੇ ਨਿਸ਼ਾਨ ਸਾਹਿਬ ਦੇ ਥੱਲੇ ਪੰਥ ਨੂੰ ਹੋਣਾ ਪੈਣਾ, ਤੇ ਜਿੰਨਾ ਚਿਰ ਇਹ ਨੀਲੇ ਨਿਸ਼ਾਨ ਦੇ ਥੱਲੇ ਇਕੱਤਰ ਨਹੀਂ ਹੁੰਦੇ, ਇਹਨਾਂ ਦਾ ਭਲਾ ਨਹੀਂ।
ਭਲਾ ਨਹੀਂ।
ਕਿਸਾਨ ਜਥੇਬੰਦੀਆਂ ਆਪ ਮੁਹਾਰਾ ਕੰਮ ਕਰਨ ਲੱਗ ਪੈਂਦੀਆਂ। ਇਹ ਆਪ ਮੁਹਾਰਾ ਹੈ ਵੀ ਸਾਡੇ ਕੋਲ ਇੱਕ ਝੰਡਾ ਲਈ ਫਿਰਦੇ ਆ, ਆਪਣਾ ਕਿਸਾਨੀ ਝੰਡਾ ਇਹਨਾਂ ਦਾ ਬਣਾਇਆ ਹੋਇਆ, ਆਪਣੇ ਢੰਗ ਨਾਲ ਇਹਨਾਂ ਤਿਆਰ ਕਰ ਲਿਆ ਆਪਣਾ ਕਿਸਾਨੀ ਝੰਡਾ। ਇਹ ਕੋਈ ਸੰਪਰਦਾ ਦਾ ਤਾਂ ਨਹੀਂਗਾ। ਉਹ ਝੰਡੇ ਹੱਥ 'ਚ ਇਹਨਾਂ ਨੇ ਫੜੇ ਆ, ਲੈ ਕੇ ਭੱਜੇ ਫਿਰਦੇ ਆ। ਤੇ ਜਿਹੜਾ ਵਿਰਾਸਤ ਵਿੱਚ ਮਿਲਿਆ ਨਿਸ਼ਾਨ, ਜਿਹੜੇ ਨਿਸ਼ਾਨ ਦੀ ਛਤਰ ਛਾਇਆ ਹੇਠ ਸਾਨੂੰ ਇਹ ਜ਼ਮੀਨਾਂ ਮਿਲੀਆਂ, ਉਹ ਨਿਸ਼ਾਨ ਦੀ ਅਸੀਂ ਹੁਰਮਤ ਬੇਹੁਰਮਤੀ ਕਰਨ ਦੇ, ਉਹਦੇ ਤੇ ਟਰੈਕਟਰ ਚਾੜਨ ਦੇ ਆ। ਫਿਰ ਇਹ ਵਿਰਾਸਤ ਆ ਸਾਡੀ, ਚੌਦਾਂ ਜੰਗਾਂ ਕਲਗੀਧਰ ਪਾਤਸ਼ਾਹ ਨੇ ਇਹ ਨਿਸ਼ਾਨ ਸਾਹਿਬ ਦੀ ਛਤਰ ਛਾਇਆ ਹੇਠ ਲੜੀਆਂ ਨੇ। ਇਹ ਜਿੱਤ ਦੇ ਨਿਸ਼ਾਨ ਹੁੰਦੇ ਆ। ਇਹ ਨਿਸ਼ਾਨ ਸਾਹਿਬ ਦੀ ਕੋਈ ਮਰਿਆਦਾ ਵਾ, ਇਹਦੇ ਉੱਤੇ ਤੀਰ ਲੱਗਾ ਹੋਇਆ ਹੈ। ਇਸ ਕਰਕੇ ਇਹ ਜਿਹੜੇ ਸ਼ਸਤਰ ਨੇ ਨਾ, ਇਹਨਾਂ ਨੂੰ ਤੇ ਮਹਾਰਾਜ ਨੇ ਬੜਾ ਵੱਡਾ ਖਿਤਾਬ ਦਿੱਤਾ, ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਹਿਬ ਸਰੋਹੀ ਸਹਿਤੀ ਜਹ ਹਮਾਰੇ ਪੀਰ। ਤੇ ਇਹਨਾਂ ਪੀਰਾਂ ਦੀ ਬੇਰਹੁਮਤੀ ਕੀਤੀ ਇਹਨਾਂ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ।
ਸੋ ਇਸ ਵੇਲੇ ਸਾਡੇ ਨਾਲ ਜਥੇਬੰਦੀ ਦੇ ਜਥੇਬੰਦੀ ਦੇ ਸਿੰਘ ਭਾਈ ਰਣਜੀਤ ਸਿੰਘ ਜੀ ਮੌਜੂਦ ਨੇ। ਹਰ ਵਿਸ਼ੇ ਤੇ ਬੋਲਦੇ, ਤੁਸੀਂ ਅਕਸਰ ਸੋਸ਼ਲ ਮੀਡੀਆ ਦੇਖਦੇ ਹੋ। ਕਰਦੇ ਗੱਲਬਾਤ। ਬਾਬਾ ਜੀ, ਵਾਹਿਗੁਰੂ ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਪਿਆਰਿਓ, ਪਹਿਲਾਂ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਸੇਵਾਦਾਰ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਅਤੇ ਪ੍ਰਚਾਰ ਸੇਵਾ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨ ਦਲ ਇਹ ਪਿਆਰਿਓ, ਜਿਹੜਾ ਮਸਲਾ ਵਾਪਰਿਆ ਬਹੁਤ ਮੰਦਭਾਗੀ ਘਟਨਾ ਹੈ।
ਜੀ। ਹੂੰ
ਜੇ ਕੋਈ ਇਹ ਜਿਨ੍ਹਾਂ ਨੇ ਇਸ ਨਿਸ਼ਾਨ ਸਾਹਿਬ ਦੀ ਅਣ ਕੇ ਬੇਅਦਬੀ ਕੀਤੀ ਹੈ, ਜੇ ਕੋਈ ਇਸ ਨਿਸ਼ਾਨ ਦਾ ਕੋਈ ਇਸ ਧਰਤੀ ਨਾਲ, ਇਸ ਜਗ੍ਹਾ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਸੀ, ਜਾਂ ਕੋਈ ਕਾਰਪੋਰੇਸ਼ਨ ਦੇ ਨਾਲ ਗੱਲ ਚੱਲਣ ਰਹੀ ਸੀ, ਜਾਂ ਤੇ ਕਾਰਪੋਰੇਸ਼ਨ ਨੂੰ ਸੂਚਿਤ ਕਰਦੇ ਵੀ ਇੱਥੇ ਨਿਸ਼ਾਨ ਸਾਹਿਬ ਝੁੱਲ ਗਿਆ, ਬਹੁਤ ਗਲਤ ਹੋਇਆ। ਜੇ ਲੱਗਾ ਵਾ ਵੀ ਇਹਨਾਂ ਨੇ ਕਿਹਾ ਵੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਵੀ ਜਾਰੀ ਹੈ ਜੀ ਵੀ ਨਿਸ਼ਾਨ ਸਾਹਿਬ ਇਸ ਜਗ੍ਹਾ ਤੇ ਨਹੀਂ ਲੱਗਣਾ ਚਾਹੀਦਾ, ਇਦਾਂ ਦੇ ਜਿਹੜੇ ਬਚਨ ਬਿਲਾਸ ਸਾਹਮਣੇ ਆਉਂਦੇ ਆ।
ਜੀ ਜੀ।
ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਿਹੜਾ ਜਾਰੀ ਆ ਉਹ ਕੁਝ ਸਮੇਂ 'ਚ ਹੀ ਹੋਇਆ, ਕੁਝ ਸਮੇਂ ਚੋਂ, ਕਿਉਂਕਿ ਕਾਫੀ ਸਮਾਂ ਹੋ ਗਿਆ ਸਾਨੂੰ, ਸਤਿਗੁਰੂ ਕਿਰਪਾ ਕਰਨ ਮਹਾਰਾਜ ਸੇਵਾ ਲੈਂਦੇ ਆ। ਕੁਝ ਸਮੇਂ ਤੋਂ ਹੀ ਹੋਇਆ, ਕਿਉਂਕਿ ਜਗ੍ਹਾ ਜਗ੍ਹਾ ਦੇ ਉੱਤੇ ਨਾ ਕਈ ਜਿਹੜੇ ਘਰਾਂ ਦੇ ਵਿੱਚ ਹੀ ਰਹਿੰਦੇ ਸੀਗੇ ਸਿੰਘ, ਜਿਹੜੇ ਦਲ ਪੰਥ ਨਾਲ ਜਾਂ ਸੰਪਰਦਾਵਾਂ ਨਾਲ ਜਿਨ੍ਹਾਂ ਨੂੰ ਕੋਈ ਲੈਣਾ ਦੇਣਾ ਨਹੀਂ ਸੀ, ਉਹ ਬਾਣੇ ਪਾ ਕੇ ਇਦਾਂ ਦੇ ਕਾਰਜ ਕਰ ਦਿੰਦੇ ਸੀ। ਤਾਂ ਕਰਕੇ ਅਕਾਲ ਤਖਤ ਸਾਹਿਬ ਨੂੰ ਡਿਸੀਜਨ ਲੈਣਾ ਪਿਆ। ਹੁਣ ਇਹ ਸੰਪਰਦਾ ਵਾ ਇੱਕ ਦਲ ਪੰਥ ਆ, ਇੱਥੇ ਇੱਕ ਐਸੀ ਕਮਿਊਨਿਟੀ ਜਿਨ੍ਹਾਂ ਦੀਆਂ ਕਲੋਨੀਆਂ ਨੇ, ਉਹਨਾਂ ਨੂੰ ਗੁਰੂ ਘਰ ਚਾਹੀਦਾ ਸੀਗਾ। ਵੇਖੋ, ਸਾਡੀ ਤੇ ਅੱਗੇ ਹੀ ਕੌਮ ਜਿਹੜੀ ਹੈ ਨਾ, ਉਹ ਗੁੰਮਰਾਹ ਹੋ ਕੇ ਤੇ ਧਰਮ ਪਰਿਵਰਤਨ ਕਰ ਰਹੀ ਹੈ।
ਹੂੰ
ਅਸੀਂ ਚਾਹੁੰਦੇ ਹਾਂ ਇਹਨਾਂ ਨੂੰ ਗੁਰੂ ਘਰਾਂ ਨਾਲ ਜੋੜਿਆ ਜਾਵੇ।
ਬਿਲਕੁਲ।
ਉਸੇ ਲੜੀ ਤਹਿਤ ਇਹ ਐਸੀ ਪਰਿਵਾਰ ਸੀਗਾ, ਇਹ ਜਿਹੜੀਆਂ ਕਲੋਨੀਆਂ ਐਸੀ ਪਰਿਵਾਰ ਦੀਆਂ ਤੇ ਐਸੀ ਸਮਾਜ ਦੀਆਂ, ਲਾਗੇ ਦੂਰ ਗੁਰਦੁਆਰੇ ਜਿਹੜੇ ਆ ਦੂਰ ਆ ਥੋੜੇ ਇੱਥੋਂ ਕਾਫੀ ਮਤਲਬ ਹੱਦ ਤੱਕ।
ਜੀ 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 ਜੀ।
ਫਿਰ ਇਹਨਾਂ ਕਲੋਨੀਆਂ ਨੂੰ ਕੋਈ ਰਸਤਾ ਵੀ ਨਹੀਂ ਛੱਡਿਆ ਗਿਆ। ਇਹ ਨਿਸ਼ਾਨ ਸਾਹਿਬ ਜਿਹੜਾ ਇੱਥੇ ਝੁਲਾਇਆ ਸੀ, ਜੇ ਕੋਈ ਜਿਨ੍ਹਾਂ ਨੇ ਆਣ ਕੇ ਇੱਥੇ ਨਿਸ਼ਾਨ ਸਾਹਿਬ ਨੂੰ ਵਧਾਉਣ ਦੀ ਬਹੁਤ ਕੁਝ ਹੀ ਹਰਕਤ ਕੀਤੀ ਆ, ਮਰਿਆਦਾ ਭੰਗ ਕੀਤੀ ਹੈ, ਕਿਸੇ ਮਰਿਆਦਾ ਨਾਲ ਨਹੀਂ ਨਿਸ਼ਾਨ ਸਾਹਿਬ ਨੂੰ ਵਧਾਇਆ ਗਿਆ। ਵੇਖੋ,
ਜੇ ਮੰਨ ਲਓ ਮੰਨ ਲਓ ਉਹਨਾਂ ਨੇ ਜਿਸ ਤਰ੍ਹਾਂ ਕਿਹਾ ਵਾ ਵੀ ਅਸੀਂ ਅਰਦਾਸ ਕੀਤੀ ਆ, ਕੜਾਹ ਪ੍ਰਸ਼ਾਦ ਦੀ ਦੇਗ ਵੰਡੀ ਆ, ਅਕਾਲ ਤਖਤ ਸਾਹਿਬ ਤੋਂ ਹੁਕਮ ਲੈ ਕੇ ਆਏ ਆ।
ਇਹਦਾ ਨਹੀਂ ਇਹਦਾ ਨਹੀਂ ਹੁੰਦਾ। ਇਹ ਸੰਪਰਦਾਈ ਨਿਸ਼ਾਨ ਸਾਹਿਬ ਆ, ਨੀਲਾ ਨਿਸ਼ਾਨ ਸਾਹਿਬ ਆ। ਤੁਸੀਂ ਆਮ ਵੇਖਦੇ ਹੋ ਜਿਹੜੇ ਗੁਰੂ ਘਰ ਸਿੰਘ ਸਭਾਵਾਂ ਬਣੇ ਆ, ਸਾਡੇ ਇਤਿਹਾਸਕ ਗੁਰਦੁਆਰੇ, ਉੱਥੇ ਕੇਸਰੀ ਝੁਲਦਾ, ਪਰ ਇਹ ਸੰਪਰਦਾ ਦਾ ਵਾ, ਕਲਗੀਧਰ ਪਾਤਸ਼ਾਹ ਵੱਲੋਂ ਜਿਹੜੀਆਂ ਚਲਾਈਆਂ ਸੰਪਰਦਾਵਾਂ, ਜਿਹੜੇ ਦਲ ਪੰਥ ਆ, ਇਹ ਸੰਪਰਦਾ ਦਾ ਨਿਸ਼ਾਨ ਸਾਹਿਬ ਸੀ, ਸੰਪਰਦਾ ਵੱਲੋਂ ਹੀ ਚਲਾਇਆ ਗਿਆ ਇੱਥੇ।
ਜੀ ਹਾਂ ਜੀ ਜੀ ਹੂੰ ਹੂੰ
ਠੀਕ ਹੈ ਜੀ। ਇਹ ਜੇ ਇਹਨਾਂ ਨੇ ਨਿਸ਼ਾਨ ਸਾਹਿਬ ਵਧਾਉਣਾ ਸੀ, ਇਹਨਾਂ ਨੂੰ ਆਪੱਤੀ ਸੀ ਜਾਂ ਇਹਨਾਂ ਦੀ ਕੋਈ ਜ਼ਮੀਨ ਸੀ ਜਾਂ ਇਹਨਾਂ ਦੇ ਕੋਈ ਨੰਬਰੀ ਇਹਨਾਂ ਕੋਲ ਕਾਗਜ਼ ਸੀ ਜਾਂ ਗੱਲਬਾਤ ਸੀ ਨਾ, ਇਹਨਾਂ ਦਾ ਫਰਜ਼ ਬਣਦਾ ਸੰਬੰਧਿਤ ਕਿਸੇ ਜਥੇਬੰਦੀ ਨੂੰ, ਜੇ ਬਾਬਾ ਮੇਜਰ ਸਿੰਘ ਹੋਣਾ ਕੋਲ ਨਹੀਂ ਸੀ ਜਾਣਾ, ਇਹਦਾ ਬਾਬਾ ਬਿਧੀ ਚੰਦੀਏ ਨੇ ਜਾਂ ਬਾਬੇ ਬਕਾਲੀਏ ਨੇ, ਬਾਬਾ ਜੋਗਾ ਸਿੰਘ ਹੋਣੀ, ਹੋਰ ਮਤਲਬ ਸੰਪਰਦਾਵਾਂ ਹੈਗੀਆਂ, ਕਿਸੇ ਸੰਪਰਦਾ ਨੂੰ ਨਾਲ ਲਿਆਉਂਦੇ, ਲਿਖਤੀ ਦਿੰਦੇ, ਲਿਖਤੀ ਪ੍ਰਸ਼ਾਸਨ ਨੂੰ ਲਿਖਤੀ ਦਿੰਦੇ, ਇਹਦੇ ਵਿੱਚ ਇਨਵੋਲਵ ਹੋਇਆ ਜਾਵੇ।
ਵੀ ਕਿਸੇ ਸੰਪਰਦਾਵਾਂ ਨੂੰ ਨਾਲ ਲਿਆਉਂਦੇ। ਹਾਂ ਹਾਂ ਹਾਂ।
ਇਹ ਇੱਕ ਹਮਲਾਵਰ ਕੇ ਬਣਿਆ, ਇਹ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇਥੋਂ ਨਿਸ਼ਾਨ ਸਾਹਿਬ ਜਿਹੜਾ ਵਾ ਵਧਾਇਆ ਗਿਆ। ਬੇਹੁਰਮਤੀ ਕੀਤੀ ਹੈ ਨਿਸ਼ਾਨ ਸਾਹਿਬ ਦੀ। ਵੇਖੋ, ਟਰੈਕਟਰਾਂ ਨਾਲ ਹੁੱਜਾਂ ਮਾਰ ਕੇ ਨਿਸ਼ਾਨ ਸਾਹਿਬ ਨਹੀਂ ਲੱਥਦੇ ਹੁੰਦੇ।
ਨਹੀਂ ਲੱਥਦੇ, ਬਿਲਕੁਲ।
ਫਿਰ ਇਹ ਵਿਰਾਸਤ ਆ ਸਾਡੀ, ਚੌਦਾਂ ਜੰਗਾਂ ਕਲਗੀਧਰ ਪਾਤਸ਼ਾਹ ਨੇ ਇਹ ਨਿਸ਼ਾਨ ਸਾਹਿਬ ਦੀ ਛਤਰ ਛਾਇਆ ਹੇਠ ਲੜੀਆਂ ਨੇ।
ਹੂੰ ਹੂੰ
ਇਹ ਜਿੱਤ ਦੇ ਨਿਸ਼ਾਨ ਹੁੰਦੇ ਆ। ਜਿੱਥੇ ਇਹ ਰਿਆਸਤਾਂ ਦੇ ਵਿੱਚ ਰਾਜੇ ਚੜ੍ਹਦੇ ਹੁੰਦੇ ਸੀ ਆਪਣੀਆਂ ਸੈਨਾਵਾਂ ਲੈ ਕੇ, ਤੇ ਜਿਹੜੇ ਅੱਜ ਵੀ ਹਿੰਦੁਸਤਾਨ ਦੀ ਫੌਜ ਜਾਂਦੀ ਆ, ਭਾਵੇਂ ਉਹ ਕਾਰਗਿਲ ਦੀ ਲੜਾਈ ਹੋਵੇ, ਟਾਈਗਰ ਹਿੱਲ ਦੀ ਹੋਵੇ, ਤੇ ਜਦੋਂ ਉੱਥੇ ਆਪਾਂ ਜਾਂਦੇ ਆ ਤੇ ਸਾਡੇ ਕੋਲ ਹਿੰਦੁਸਤਾਨ ਦਾ ਫਲੈਗ ਆ ਨਾ ਆਪਣੀ ਫੌਜ ਕੋਲ, ਉੱਥੇ ਝੁਲਾਉਂਦੀ ਆਪਣੀ ਜਿੱਤ ਦਾ ਨਿਸ਼ਾਨ।
ਹੂੰ ਜੀ ਜੀ ਹੂੰ
ਇਹ ਜਿਹੜੀਆਂ ਜਿਹੜੀਆਂ ਰਿਆਸਤਾਂ ਦੇ ਵਿੱਚੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਆਣ ਕੇ ਜ਼ੁਲਮ ਦਾ ਰਾਜ ਖਤਮ ਕੀਤਾ ਸੀ, ਜ਼ਾਲਮ ਦਾ, ਉਹਨਾਂ ਰਿਆਸਤਾਂ ਦੇ ਵਿੱਚ ਇਹ ਨੀਲੇ ਨਿਸ਼ਾਨ ਝੁਲਾਏ ਗਏ ਸੀ।
ਹੂੰ ਜੀ।
ਇਹ ਨਿਸ਼ਾਨ ਸਾਹਿਬ ਦੀ ਕੋਈ ਮਰਿਆਦਾ ਵਾ, ਇਹਦੇ ਉੱਤੇ ਤੀਰ ਲੱਗਾ ਹੋਇਆ ਹੈ।
ਹੂੰ ਹੂੰ
ਇਸ ਕਰਕੇ ਇਹ ਜਿਹੜੇ ਸ਼ਸਤਰ ਨੇ ਨਾ, ਇਹਨਾਂ ਨੂੰ ਤੇ ਮਹਾਰਾਜ ਨੇ ਬੜਾ ਵੱਡਾ ਖਿਤਾਬ ਦਿੱਤਾ, ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਾਹਿਬ ਸਰੋਈ ਸਹਿਤੀ ਜਹ ਹਮਾਰੇ ਪੀਰ। ਤੇ ਇਹਨਾਂ ਪੀਰਾਂ ਦੀ ਬੇਰਹੁਮਤੀ ਕੀਤੀ ਇਹਨਾਂ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ।
ਜੀ ਹਾਂ। ਚਲੋ, ਇਹ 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 ਵਿਸ਼ਾ ਹੋਰ ਹੋ ਗਿਆ, ਆਪਾਂ ਥੋੜਾ ਜਿਹਾ ਵਿਸ਼ੇ ਤੋਂ ਹਟ ਕੇ ਆਈਏ।
ਚਲੋ
ਕੱਲ ਪਰਸੋਂ ਨਾ ਇੱਕ ਥੋੜੇ ਦਿਨੋਂ ਪਹਿਲਾਂ, ਪੰਦਰਾਂ ਕੁ ਦਿਨ ਹੋ ਗਏ, ਸ਼੍ਰੋਮਣੀ ਕਮੇਟੀ ਵੱਲੋਂ ਨਾ ਇੱਕ ਐਲਾਨ ਕੀਤਾ ਗਿਆ ਰੰਗਾਂ ਨੂੰ ਲੈ ਕੇ, ਹਨਾ। ਇੱਕ ਉਹਨਾਂ ਨੇ ਕਿਹਾ ਵੀ ਜਾਂ ਬਸੰਤੀ ਰੰਗ ਚਲਾਇਆ ਜਾ ਸਕਦਾ ਜਾਂ ਨੀਲਾ ਰੰਗ ਚਲਾਇਆ ਜਾ ਸਕਦਾ, ਕੇਸਰੀ ਨੂੰ ਉਹਨਾਂ ਨੇ ਨਕਾਰ ਦਿੱਤਾ।
ਜੀ ਜੀ ਜੀ।
ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਵੇਖੋ, ਜਿਹੜਾ ਬਸੰਤੀ ਰੰਗ ਕਹਿ ਲਈਏ ਜਾਂ ਉਹ ਸਮੇਂ ਦੇ ਨਾਲ ਕੋਈ ਉਹਦਾ ਜਦੋਂ ਸ਼੍ਰੋਮਣੀ ਕਮੇਟੀ ਬਣੀ ਜਾਂ ਉਹਦੀ ਹੋਂਦ ਦੇ ਵਿੱਚ ਕੋਈ ਰੰਗ ਉਹਦਾ ਬਦਲਿਆ ਗਿਆ ਨਿਸ਼ਾਨ ਸਾਹਿਬ ਦਾ, ਹਨਾ।
ਜਿਹੜਾ ਅ, ਬਸੰਤੀ ਰੰਗ ਕਹਿ ਲਈਏ ਤੇ ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਛਤਰ ਛਾਇਆ ਹੇਠ ਝੁੱਲੇ ਸੀ ਨਿਸ਼ਾਨ ਸਾਹਿਬ।
ਹੂੰ ਅੱਛਾ ਜੀ, ਮਤਲਬ ਝੁੱਲੇ ਸੀ ਪਹਿਲਾਂ।
ਇਹ ਜਦੋਂ ਅਕਾਲ ਤਖਤ ਸਾਹਿਬ ਦੀ ਸਿਰ ਝੁੱਲੇ ਸੀ ਪਹਿਲਾਂ।
ਵਾਹ।
ਹਾਂਜੀ, ਇਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਦੋਂ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਆ, ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ, ਇਸੇ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਥਾਨਾਂ ਦੇ ਉੱਤੇ ਦੋ ਨਿਸ਼ਾਨ ਝੂਲਦੇ ਆ।
ਹੂੰ ਜੀ ਬਿਲਕੁਲ ਜੀ।
ਠੀਕ ਹੈ ਜੀ। ਤੇ ਜਿਹੜਾ ਇਹ ਨੀਲਾ ਨਿਸ਼ਾਨ ਸੀ, ਇਹ ਰੰਗ ਕਲਗੀਧਰ ਪਾਤਸ਼ਾਹ ਨੇ ਚਲਾਇਆ ਸੀ।
ਹਾਂ, ਇਹ ਇਹ ਜੰਗ ਯੋਧਾ ਪ੍ਰਤੀਕ ਸੀ।
ਇਹ ਜੱਗ ਜੰਗ ਯੁੱਧ ਦਾ ਪ੍ਰਤੀਕ ਸੀ। ਜੰਗੀ ਜਰਨੈਲ ਜਦੋਂ ਚੜ੍ਹਦੇ ਸੀ, ਇਹ ਨਿਸ਼ਾਨ ਦਾ ਨਿਸ਼ਾਨ ਅੱਗੇ ਅਗਵਾਈ ਕਰਦਾ ਸੀ, ਨੀਲਾ ਨਿਸ਼ਾਨ ਜਿਹੜਾ।
ਹੂੰ ਹੂੰ ਫਿਰ ਕੇਸਰੀ ਕਿੱਥੋਂ ਆ ਗਿਆ ਸਾਡੇ 'ਚ?
ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਪਿਛੋਕੜ ਜਿਹੜਾ ਸੀ ਨਾ, ਅਕਾਲ ਤਖਤ ਸਾਹਿਬ ਦੀ ਜਿਹੜੀ ਆਪਾਂ ਗੱਲ ਕਰੀਏ ਵੀ ਅਕਾਲ ਤਖਤ ਸਾਹਿਬ ਤੇ ਜਦੋਂ ਨਿਸ਼ਾਨ ਝੁੱਲੇ ਸੀ, ਉਦੋਂ ਇਹ ਗੁਰੂ ਹਰਗੋਬਿੰਦ ਬਸੰਤੀ ਝੁੱਲਿਆ।
ਹਾਂ, ਨਹੀਂ ਉਦੋਂ ਤਾਂ ਬਸੰਤੀ ਝੁੱਲੇ ਨਾ ਤੁਸੀਂ ਕਿਹਾ, ਬਾਅਦ 'ਚ ਕੇਸਰੀ ਕਿੱਥੋਂ ਆਇਆ, ਮੈਂ ਇਹ ਪੁੱਛ ਰਿਹਾ।
ਚਲੋ, ਕੇ ਕੇਸਰੀ ਜਿਹੜਾ ਹੈ, ਇਹ ਜਦੋਂ ਮਹੰਤਾਂ ਦੇ ਕੋਲੋਂ ਆਪਾਂ ਕਰਾਏ ਆ ਗੁਰਦੁਆਰੇ ਆਜ਼ਾਦ ਗੁਰੂ ਘਰ, ਮਹੰਤਾਂ ਦਾ ਕਬਜ਼ਾ ਰਿਹਾ ਉੱਥੇ।
ਹਾਂ ਹਾਂ ਹਾਂ
ਉਹਨਾਂ ਨੇ ਵੀ ਜਿੱਦਾਂ, ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਮਹੰਤਾਂ ਨੇ ਟਾਈ ਅਪ ਕਰ ਲਿਆ ਸੀ ਅੰਗਰੇਜ਼ਾਂ ਦੇ ਨਾਲ।
ਜੀ ਜੀ ਜੀ
ਠੀਕ ਹੈ ਜੀ। ਤੇ ਮਹੰਤ ਜਿਹੜੇ ਸੀ ਇਹ ਇਹ ਉਦਾਸੀ ਨਿਰਮਲੇ ਸਾਧ, ਇਹਨਾਂ ਦਾ ਵੀ ਰੰਗ ਉਦੋਂ ਜਿਹੜਾ ਸੀਗਾ ਉਹ ਵੱਖਰਾ ਹੀ ਹੁੰਦਾ ਸੀ, ਇਹਨਾਂ ਨੂੰ ਭਗਵਾਂ ਆਪਾਂ ਕਹਿ ਲਈਏ।
ਹੂੰ ਹਾਂ,
ਤੇ ਉਹ ਭਗਵੇ ਰੰਗ ਦੇ ਤਹਿਤ ਉਦੋਂ ਨਿਸ਼ਾਨ ਸਾਹਿਬ ਜਿਹੜੇ ਆ, ਇਹ ਮਹੰਤਾਂ ਦਾ ਕਰਕੇ ਹੋਂਦ ਵਿੱਚ ਆਏ ਸੀ, ਮਹੰਤਾਂ ਦਾ ਕਰਕੇ ਹੋਂਦ ਵਿੱਚ ਆਏ ਸੀ।
ਮਹੰਤਾਂ ਦਾ ਕਰਕੇ ਆਏ।
ਇਹ ਨਿਸ਼ਾਨ ਸਾਹਿਬ ਜਿਹੜੇ ਸੀ, ਇਹ ਵੀ ਸਾਜ਼ਿਸ਼ ਦੇ ਤਹਿਤ।
ਪਰ ਕੁਝ ਲੋਕ ਨਾ ਅਜੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਇਸ ਫੈਸਲੇ ਨੂੰ ਠੁਕਰਾ ਰਹੇ ਵੀ ਨਹੀਂ ਇਹ ਫੈਸਲਾ ਕੋਈ ਵਧੀਆ ਫੈਸਲਾ ਨਹੀਂ ਹੋਇਆ, ਸਾਡੀ ਸਲਾਹ ਨਹੀਂ ਲਈ ਗਈ।
ਵੇਖੋ, ਫੈਸਲਾ ਜਿਹੜਾ ਅਕਾਲ ਤਖਤ ਸਾਹਿਬ ਦਾ ਨਾ, ਅਕਾਲ ਤਖਤ ਸਾਹਿਬ ਤੇ ਜਿਹੜੇ ਫੈਸਲੇ ਅਕਾਲੀ ਫੂਲਾ ਸਿੰਘ ਹੁਣੀ ਕਰਦੇ ਹੁੰਦੇ ਸੀ ਨਾ, ਉਹ ਫੈਸਲੇ ਕਰਨ ਵਾਲੇ ਮੈਂ ਮੈਨੂੰ ਮਾਫ ਕਰਿਓ, ਅਸੀਂ ਅਕਾਲ ਤਖਤ ਨੂੰ ਸਮਰਪਿਤ ਹਾਂ, ਪਰ ਅਕਾਲ ਤਖਤ ਸਾਹਿਬ ਤੇ ਜਿਹੜੇ ਹੁਣ ਇੱਕ ਥਾਣੇ ਦੇ ਵਿੱਚ ਬੰਦਾ ਥਾਣਾ ਬਰਕਰਾਰ ਹੁੰਦਾ ਹੈ, ਕਾਨੂੰਨ ਆਪਣਾ ਕੰਮ ਕਰਦਾ ਹੈ, ਪਰ ਉੱਥੇ ਜਿਹੜਾ ਬੰਦਾ ਹੁੰਦਾ ਨਾ ਜਿਹਨੇ ਉਹਨੂੰ ਲਾਗੂ ਕਰਨਾ, ਉਹਦੇ ਵਿੱਚ ਕੋਈ ਕਮੀ ਹੋ ਸਕਦੀ ਹੈ, ਮੈਂ ਕਹਾਂ।
ਹਾਂ ਜੀ ਜੀ ਬਿਲਕੁਲ ਬਿਲਕੁਲ। ਹੂੰ ਹੂੰ ਹਾਂ ਜੀ
ਸੋ ਇਹ ਜਿਹੜੇ ਨਿਸ਼ਾਨ ਸਾਹਿਬ ਸੀਗੇ, ਅਸਲੀਅਤ ਸਾਡੇ ਬਸੰਤੀ, ਜਿਨ੍ਹਾਂ ਦਾ ਤੁਸੀਂ ਨਾਂ ਲਿਆ, ਬਸੰਤੀ ਤੇ ਨੀਲੇ ਨਿਸ਼ਾਨ ਸਾਹਿਬ ਇਹ ਸਿੱਖ ਕੌਮ ਦੀ ਸ਼ਾਨ ਆ, ਇਹੋ ਹੀ ਝੁਲਦੇ ਰਹੇ ਆ।
ਜੀ ਨੀਲਾ। ਹੂੰ
ਇਹਦਾ ਤੇ ਆਕਾਰ ਵੀ ਬਦਲ ਦਿੱਤਾ ਸੀ। ਵੇਖੋ, ਜਿਹੜਾ ਨਿਸ਼ਾਨ ਸਾਹਿਬ ਦਾ ਇਹਦਾ ਸਿੱਧਾ ਉੱਪਰ ਹੁੰਦਾ ਨਾ, ਐ ਸਿੱਧਾ ਜਾ ਕੇ ਐ ਰੁੱਖ ਤੇ, ਉਹ ਜਿੱਤ ਦਾ ਨਿਸ਼ਾਨ ਆ।
ਹਾਂ, ਪਹਿਲਾਂ ਸਿੱਧਾ ਸੀਗਾ। ਹਾਂ, ਉਹ ਮੁੜ ਕੇ ਉਹਨਾਂ ਥੱਲੇ ਨੂੰ ਕੱਟ ਲਾਤਾ
ਉਹਨਾਂ ਐ ਥੱਲੇ ਨੂੰ ਕੱਟ ਕਰਕੇ ਜਿਹੜਾ ਐ ਰੁੱਖ ਦਾ ਨਿਸ਼ਾਨ ਲਾਤਾ ਵਾ, ਉਹ ਤੇ ਹਾਰੇ ਦੀ ਹੁੰਦਾ ਹੈ ਵੀ ਇਹ ਬਸ ਨਿਉ ਗਿਆ, ਇਹ ਨਿਉ ਗਿਆ।
ਵੀ ਹੋ ਗਿਆ।
ਪਰ ਸਾਡੇ ਕਿੱਥੇ ਨਿਉਏ? ਅੱਠ ਮਹੀਨੇ ਆਨੰਦਗੜ੍ਹ ਦੇ ਕਿਲ੍ਹੇ ਨੂੰ ਘੇਰਾ ਪਿਆ ਰਿਹਾ, ਇਹ ਨਿਸ਼ਾਨ ਸਾਹਿਬ ਕਿੱਥੇ ਝੁਕਿਆ ਕਿਸੇ ਦੇ ਅੱਗੇ?
ਬਿਲਕੁਲ। ਹੂੰ
ਇਹ ਆਪਣੀ ਅਣਖ ਦੇ ਵਿੱਚ, ਗੈਰਤ ਦੇ ਵਿੱਚ ਝੁਲਦਾ ਰਿਹਾ।
ਹੂੰ
ਇਹ ਅੱਜ ਆਪਣਿਆਂ ਨੇ ਹੀ ਝੁਕਾਤਾ, ਸਮਝ ਲਓ।
ਜ਼ਿਆਦਾ ਜ਼ਿਆਦਾਤਰ ਨਾ ਜਿਹੜੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੇ ਸਮਰਥਕ ਨੇ ਨਾ ਜੀ, ਉਹ ਜ਼ਿਆਦਾਤਰ ਇਹ ਸਵਾਲ ਚੁੱਕਦੇ ਵੀ ਸੰਤ ਜੀ ਨੇ ਇਹ ਗੱਲ ਕਹੀ ਸੀਗੀ ਕਿ ਕੇਸਰੀ ਨਿਸ਼ਾਨ ਤੇ ਸਾਡੇ ਸ਼ਹੀਦਾਂ ਦਾ ਲਹੂ ਲੱਗਿਆ ਹੋਇਆ ਤੇ ਕੇਸਰੀ ਨਿਸ਼ਾਨ ਨੂੰ ਅਸੀਂ ਕਿਵੇਂ ਠੁਕਰਾ ਦਈਏ, ਇਹ ਉਹਨਾਂ ਦਾ ਕਹਿਣਾ ਜੀ।
ਜੀ ਜੀ। ਵੇਖੋ ਜੀ, ਅਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ।
ਜੀ ਜੀ
ਉਹ ਕੌਮ ਦੇ ਮਤਲਬ ਜਰਨੈਲ ਲਏ, ਉਹ ਕੁ ਝੁਕੇ ਨਹੀਂ, ਆਪਣੀ ਕੌਮ ਦੀ ਗੱਲ ਕੀਤੀ ਹੈ ਉਹਨਾਂ ਨੇ, ਠੀਕ ਹੈ ਜੀ।
ਜੀ ਬਿਲਕੁਲ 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 ਬਿਲਕੁਲ।
ਔਰ ਬੜੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ।
ਹੂੰ
ਮਹਾਂਪੁਰਖਾਂ ਨੇ ਕਿਹੜੇ ਲਹਿਜੇ ਦੇ ਵਿੱਚ ਉਹ ਬਚਨ ਕੀਤਾ ਵਾ, ਕਿਹੜੇ ਢੰਗ ਨਾਲ ਕੀਤਾ ਵਾ, ਉਹ ਮਹਾਂਪੁਰਖ ਹੀ ਜਾਣਦੇ ਆ, ਠੀਕ ਹੈ ਜੀ।
ਜੀ ਜੀ
ਆਪਾਂ ਮਹਾਂਪੁਰਖਾਂ ਦੀ ਗੱਲ ਨੂੰ ਝੁਠਲਾਉਂਦੇ ਨਹੀਂ, ਕਿਉਂਕਿ ਆਪਾਂ ਉਹਨਾਂ ਨੂੰ ਸੰਤ ਦਾ ਖਿਤਾਬ ਦਿੰਦੇ ਆ।
ਹਾਂ ਬਿਲਕੁਲ।
ਉਹਨਾਂ ਨੇ ਆਪਣੇ ਆਪ ਨੂੰ ਸੰਤ ਦਾ ਖਿਤਾਬ ਖੁਦ ਨਹੀਂ ਸੀ ਦਿੱਤਾ, ਉਹ ਉਹਨਾਂ ਨੂੰ ਲੋਕ ਕਹਿੰਦੇ ਸੀ ਕਿ ਉਹ ਸੰਤ ਤੇ ਸਿਪਾਹੀ ਦਾ ਕਾਰਜ ਕਰਦੇ ਸੀ।
ਜੀ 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 ਜੀ
ਠੀਕ ਹੈ ਜੀ, ਜਿੱਥੇ ਨਾਲ ਮਾਲਾ ਸੀ ਉਹਦੇ ਨਾਲ ਖੰਡਾ ਵੀ ਸੀ, ਦੋਵੇਂ ਚੀਜ਼ਾਂ ਸੀ।
ਹੂੰ
ਸੋ ਉਹਨਾਂ ਨੇ ਕਿਹੜੇ ਲਹਿਜੇ ਦੇ ਵਿੱਚ ਇਹ ਬਿਆਨ ਦਿੱਤਾ ਉਹ ਜਾਣਦੇ ਆ। ਅਸਲੀਅਤ ਜਿਹੜੇ ਸਾਡੇ ਗੁਰੂ ਹਰਗੋਬਿੰਦ ਪਾਤਸ਼ਾਹ ਤੋਂ ਚੱਲੇ ਆ, ਉਹ ਬਸੰਤੀ ਹੋ ਗਿਆ। ਤੇ ਇਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਅਕਾਲ ਦੀ ਰਚਨਾ ਵੀ ਉਦੋਂ ਕੀਤੀ ਅਕਾਲ ਤਖਤ ਸਾਹਿਬ ਦੀ, ਕਿ ਮੈਂ ਥੋੜਾ ਜਿਹਾ ਤੁਸੀਂ ਇਹ ਮਸਲੇ ਤੋਂ ਮੈਂ ਥੋੜਾ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਪਿਤਾ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸ਼ਹਾਦਵਾਲ ਤੋਂ ਜਾਂਦਾ।
ਜ਼ਰੂਰ ਜ਼ਰੂਰ ਜੀ।
ਜਦੋਂ ਜਹਾਂਗੀਰ ਨੇ ਤੇ ਚੰਦੂ ਨੇ ਮਿਲ ਕੇ ਸਾਜ਼ਿਸ਼ਾਂ ਰਚ ਕੇ ਤੇ ਮਹਾਰਾਜ ਨੂੰ ਗੁਰੂ ਨਾਨਕ ਦੇ ਘਰ ਨੂੰ ਝੂਠ ਦੀ ਦੁਕਾਨ ਵੀ ਕਿਹਾ, ਤੇ ਮਹਾਰਾਜ ਤੇ ਫਤਵਾ ਲਾ ਕੇ ਵੀ ਤੁਸੀਂ ਆਪਣਾ ਦਰਬਾਰ ਸਜਾ ਲਿਆ ਜੇ, ਹਨਾ।
ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਮਹਾਰਾਜ ਨੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਹਰਿਮੰਦਰ ਸਾਹਿਬ ਵਿੱਚ ਕੀਤਾ।
ਹਾਂ
ਉਦੋਂ ਮੁਗਲਾਂ ਦਾ ਰਾਜ ਸੀ ਤੇ ਮੁਗਲਾਂ ਨੇ ਕਿਹਾ ਵੀ ਤੁਸੀਂ ਕਿਸ ਸਾਜ਼ਿਸ਼ ਤਹਿਤ ਇਹ ਕਾਰਜ ਕਰ ਰਹੇ ਹੋ।
ਹਾਂ ਜੀ
ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਬੁਲਾ ਕੇ ਉਹਨਾਂ ਤੇ ਐਲੀਗੇਸ਼ਨ ਲਾ ਕੇ ਨਜਾਇਜ਼ ਬੇਤੁਕੇ ਸਵਾਲ ਜਵਾਬ ਜਿਹੜੇ ਕਰਕੇ ਉਸ ਸਮੇਂ ਦੀ ਸਰਕਾਰ ਨੇ ਤੇ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾ ਕੇ ਤੇ ਸ਼ਹੀਦ ਕਰ ਦਿੱਤਾ।
ਹੂੰ
ਉਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਅਕਾਲ ਦੀ ਰਚਨਾ ਕੀਤੀ, ਅਕਾਲ ਤਖਤ ਸਾਹਿਬ ਤਖਤ ਤਖਤ ਦੀ, ਵੀ ਇੱਥੋਂ ਅਕਾਲ ਦੀ ਮਰਿਆਦਾ ਅਨੁਸਾਰ ਫੈਸਲੇ ਹੋਣਗੇ।
ਹੂੰ ਹੂੰ
ਇੱਥੇ ਅਸੀਂ ਸਿਆਸਤੀ ਮਸਲੇ ਵੀ ਜਿਹੜੇ ਆ ਹੱਲ ਕਰਾਂਗੇ, ਸਿਆਸਤ ਵਾਲੇ ਵੀ, ਸਰਕਾਰ ਵਾਲੇ ਵੀ, ਤੇ ਇੱਥੇ ਆਪਾਂ ਧਾਰਮਿਕ ਮਸਲੇ ਵੀ ਜਿਹੜੇ ਆ ਉਹਨਾਂ ਨੂੰ ਕਰਾਂਗੇ।
ਹੂੰ ਥੋੜੇ ਖੁੱਲੇ ਹੋ, ਮੈਨੂੰ ਇਧਰ ਥੋੜਾ ਚਿੱਕੜ ਜਿਹਾ ਇੱਕ ਤਾਂ ਲੱਗ ਰਿਹਾ।
ਆਜੋ ਆਜੋ ਆਜੋ।
ਇਹ ਇੱਕ ਚੀਜ਼ ਮੈਂ ਹੋਰ ਜਾਣਨੀ ਚਾਹੁੰਦਾ ਵਾਂ ਵੀ ਜੇ ਨਿਸ਼ਾਨ ਸਾਹਿਬ ਦੇ ਰੰਗ ਬਦਲੇ ਜਾ ਸਕਦੇ ਹਨਾ, ਤੇ ਕੀ ਕੁਝ ਲੋਕ ਜਿਹੜੇ ਸਾਡੀ ਜਿਹੜੀ ਰਹਿਤ ਮਰਿਆਦਾ ਉਹਨੂੰ ਕੁਝ ਲੋਕ ਖਰੜਾ ਹੀ ਕਹਿੰਦੇ ਅਜੇ ਵੀ ਉੱਨੀ ਸੌ ਛੱਤੀ ਦੇ ਵਿੱਚ ਜਿਹੜੀ ਰਹਿਤ ਮਰਿਆਦਾ ਆਪਾਂ ਪੂਰਾ ਸਵਾਲ ਹੋ ਲੈਂਦੇ ਹੋ ਵੀ ਜੇ ਅਕਾਲ ਤਖਤ ਸਾਹਿਬ ਰੰਗਾਂ ਦੀ ਗੱਲ ਕਰ ਸਕਦਾ ਤੇ ਕੀ ਉਹ ਅਕਾਲ ਤਖਤ ਸਾਹਿਬ ਮਰਿਆਦਾ ਜਿਹੜੀ ਸਾਡੀ ਉਹ ਇੱਕ ਨਹੀਂ ਕੀਤੀ ਜਾ ਸਕਦੀ? ਨਿਹੰਗਾਂ ਸਿੰਘਾਂ ਦੀ ਮਰਿਆਦਾ ਵੱਖਰੀ ਹੈ, ਨਿਰਮਲਿਆਂ ਦੀ ਮਰਿਆਦਾ ਵੱਖਰੀ ਹੈ, ਹਨਾ, ਜਿਹੜੇ ਸਾਡੇ ਵਰਗੇ ਸਹਿਜਧਾਰੀ ਸਿੱਖ ਨੇ ਉਹਨਾਂ ਦੀ ਮਰਿਆਦਾ ਵੱਖਰੀ ਹੈ, ਹਨਾ, ਕੀ ਇਹ ਮਰਿਆਦਾ ਇੱਕ ਕਿਉਂ ਨਹੀਂ ਹੋ ਸਕਦੀ?
ਇਹ ਜੀ ਤੁਸੀਂ ਪੰਜਾਬੀ ਦੀ ਕਹਾਵਤ ਸੁਣੀ ਆ, ਉਹ ਜਿਹੜੇ ਗੱਲ ਉਹ ਜਿਹੜੇ ਬਾਗਾਂ ਦੇ ਗਾਲੜ ਪਟਵਾਰੀ।
ਹੂੰ
ਅਸਲੀਅਤ ਇਹ ਆ ਬਈ ਮਰਿਆਦਾ ਤੇ ਕਲਗੀਧਰ ਪਾਤਸ਼ਾਹ ਨੇ ਇੱਕੋ ਹੀ ਕੀਤੀ ਸੀ, ਸੰਪਰਦਾ ਇੱਕੋ ਸੀ।
ਬਿਲਕੁਲ
ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਾਜਿਆ ਤੇ ਗੁਰੂ ਗੋਬਿੰਦ ਸਿੰਘ ਤੋਂ ਮਰਿਆਦਾ ਚੱਲੀ।
ਜੀ ਜੀ ਜੀ
ਇਹ ਬਾਕੀ ਜਿਨ੍ਹਾਂ ਨੇ ਆਪ ਆਪ ਉਧਰੀਆਂ ਕਰਨੀਆਂ ਸੀ ਨਾ, ਆਪਣੀਆਂ ਮਰਜ਼ੀਆਂ ਕਰਨੀਆਂ ਸੀ, ਇਹ ਮਰਿਆਦਾਵਾਂ ਉਹਨਾਂ ਨੇ ਤਿਆਰ ਕੀਤੀਆਂ।
ਹਾਂ ਹਾਂ ਜੀ
ਜੇ ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ ਤੇ ਉੱਨੀ ਸੌ ਵੀਹ ਦੇ ਵਿੱਚ ਹੋਂਦ ਵਿੱਚ ਆਉਂਦੀ ਹੈ, ਠੀਕ ਹੈ ਜੀ।
ਬਿਲਕੁਲ
ਇਹਨਾਂ ਨੇ ਇੱਕ ਜਿਹਨੂੰ ਆਪਾਂ ਖਰੜਾ ਕਹਿ ਦਿੰਦੇ ਆ, ਖਰੜਾ ਹੁੰਦਾ ਵੀ ਇੱਕ ਬੰਦਿਆਂ ਨੇ ਬਹਿ ਕੇ ਉਹਦੇ ਉੱਤੇ ਮੀਟਿੰਗ ਕਰ ਲਈ, ਕੁਝ ਬੰਦੇ ਮਿਲੇ ਆ, ਕੋਈ ਕਮੇਟੀ ਬਣ ਗਈ, ਉਹਨੂੰ ਆਪਾਂ ਕੋਈ ਕਮੇਟੀ ਦਾ ਨਾਂ ਦੇ ਦਈਏ।
ਹਾਂ ਵੀ ਮੀਟਿੰਗ ਜੀ ਜੀ ਜੀ
ਉਹ ਕਮੇਟੀ ਨੇ ਬਣ ਕੇ ਸਾਰਿਆਂ ਦੀ ਸਲਾਹ ਲੈ ਕੇ ਗੁਰਮਤਾ ਕਰ ਲਿਆ ਤੇ ਉਹਨੂੰ ਆਪਾਂ ਖਰੜਾ ਕਹਿ ਦਿੰਦੇ ਆ, ਉਹ ਹੁੰਦਾ ਖਰੜਾ।
ਹਾਂ ਜੀ ਜੀ ਜੀ
ਇੱਕ ਹੁੰਦੀ ਆ ਸੰਪਰਦਾ। ਹੁਣ ਇਹ ਖਰੜੇ ਦਾ ਕਰਕੇ ਤੇ ਕੌਮ ਦੇ ਵਿੱਚ ਦੁਬਿਧਾ ਪਈ ਆ।
ਹਾਂ
ਜਿਹੜੇ ਖਰੜੇ ਵਾਲੇ ਆ ਉਹਨਾਂ ਦੀ ਮਰਿਆਦਾ ਕੋਈ ਵੱਖਰੀ ਆ, ਉਹਨਾਂ ਦੀ ਉਹਨਾਂ ਦੀ ਰਹਿਰਾਸ ਸਾਹਿਬ ਵੀ ਵੱਖਰੀ ਆ।
ਹਾਂ
ਉੱਥੇ ਮੁੰਦਾਵਣੀ ਨਹੀਂ ਪੜ੍ਹੀ ਜਾਂਦੀ, ਉੱਥੇ ਤੇ ਤੇਰਾ ਕੀਤਾ ਜਾਤੋਂ ਨਾ ਮੂਲ ਮੰਤਰ ਵੀ ਕਿੰਤੂ ਪਰੰਤੂ।
ਹਾਂ ਮੂਲ ਮੰਤਰ ਤੇ ਵੀ ਕਿੰਤੂ ਪਰੰਤੂ ਹੁੰਦਾ ਹੈ, ਰਾਗਮਾਲਾ ਤੇ ਕਿੰਤੂ ਪਰੰਤੂ ਹੁੰਦਾ, ਬਹੁਤ ਸਾਰੇ ਮਸਲੇ ਨੇ।
ਹਾਂ, ਪਰ ਜੇ ਤੁਸੀਂ ਕਲਗੀਧਰ ਪਾਤਸ਼ਾਹ ਨੂੰ ਪੁੱਛੀਏ ਵੀ ਮਹਾਰਾਜ ਮੂਲ ਮੰਤਰ ਕਿੱਥੋਂ ਤੱਕ ਆ, ਤੇ ਉਹ ਕਹਿੰਦੇ ਵੀ ਨਾਨਕ ਹੋਸੀ ਭੀ ਸੱਚ ਤੱਕ ਆ, ਜਿੰਨਾ ਚਿਰ ਤੱਕ ਇਹ ਪੌੜੀ ਨਹੀਂ ਪੜੋਗੇ ਤੁਹਾਡਾ ਪ੍ਰਵਾਨ ਹੀ ਨਹੀਂ।
ਪ੍ਰਵਾਨ ਹੀ ਨਹੀਂ।
ਸ੍ਰੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਪੜ੍ਹ ਲੈਣ, ਉਹਦੇ ਵਿੱਚ ਮਹਾਰਾਜ ਨੇ ਸਪਸ਼ਟ ਕੀਤਾ।
ਹਾਂ। ਹਾਂ।
ਸੋ ਕਹਿਣ ਤੋਂ ਭਾਵ ਇਹ ਹੈ ਕਿ ਆਪੋ ਆਪਣੀਆਂ ਜਿਹੜੀਆਂ ਮਨ ਆਈਆਂ, ਜਦੋਂ ਆਪਾਂ ਕਹਿ ਦਿੰਦੇ ਆ ਵੀ ਮਨਮਤ ਜਿਹਨੂੰ ਕਹਿ ਦਿੰਦੇ ਆ, ਗੁਰਮਤ ਆ ਜਿਹੜੀ ਗੁਰੂ ਦੇ ਦੱਸੇ ਸਿਧਾਂਤ ਤੇ ਚੱਲਣਾ। ਮਨਮਤ ਉਹ ਹੁੰਦੀ ਹੈ ਜਿਹੜੇ ਆਪਣੇ ਮਨ ਦੇ ਵਿੱਚ ਚਾਰ ਬੰਦਿਆਂ ਨੇ ਬਹਿ ਕੇ ਮਨ ਦੀਆਂ ਵਿਚਾਰਾਂ ਕੀਤੀਆਂ ਤੇ ਉਹਨਾਂ ਦਾ ਇੱਕ ਖਰੜਾ ਤਿਆਰ ਕਰ ਲਿਆ ਵੀ ਸਾਡਾ ਕਾਨੂੰਨ ਬਣ ਗਿਆ ਜੀ ਅਸੀਂ ਇਦਾਂ।
ਕਾਨੂੰਨ ਬਣ ਗਿਆ, ਬਿਲਕੁਲ।
ਜਿਹਦਾ ਪਿੰਡ ਦੀ ਪੰਚਾਇਤ ਕਹਿ ਦਿੰਦੀ ਹੈ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਆਹ ਕਾਨੂੰਨ ਤਿਆਰ ਕਰ ਦਿੱਤਾ। ਇਹ ਇੱਕ ਹਿਸਾਬ ਦਾ ਇਹਨਾਂ ਨੇ ਆਪੋ ਆਪਣੇ ਡੇਰਾਵਾਦੀ ਬਣ ਕੇ, ਹੁਣ ਬਹੁਤੇ ਡੇਰੇ ਜਿਹੜੇ ਬਣਾ ਕੇ ਬੈਠੇ ਆ ਉਹਨਾਂ ਦੇ ਵਿੱਚ ਨਿਸ਼ਾਨ ਸਾਹਿਬ ਹੀ ਨਹੀਂ, ਉਹਨਾਂ ਨੇ ਠਾਠ ਦਾ ਨਾਂ ਦਿੱਤਾ, ਉਹ ਉਹਨਾਂ ਦੀ ਨਿੱਜੀ ਜਾਇਦਾਦ ਵੀ ਇਹਦੇ ਵਿੱਚ ਆਣ ਕੇ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦਾ।
ਹਾਂ। ਹਾਂ। ਜੀ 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 ਜੀ।
ਜਿੱਥੇ ਨਿਸ਼ਾਨ ਸਾਹਿਬ ਝੁੱਲ ਜਾਂਦਾ ਉਹ ਇਹ ਪੰਥ ਦੀ ਸੰਪਤੀ ਹੋ ਜਾਂਦੀ ਹੈ।
ਹਾਂ।
ਠੀਕ ਹੈ ਜੀ। ਇਸ ਕਰਕੇ ਇਹ ਜਿਹੜੇ ਰੰਗ ਸੀ, ਇਹ ਜਿਹੜੇ ਕਲਰ ਸੀ, ਇਹਨਾਂ ਇਹਨਾਂ ਦਾ ਖਾਲਸੇ ਪੰਥ ਨਾਲ ਬੜਾ ਗੂੜਾ ਰਿਸ਼ਤਾ ਸੀਗਾ। ਜਿਹੜੇ ਸਾਡੇ ਕੇਸਰੀ ਵਾਹਿਗੁਰੂ ਹੁਣ ਕੇਸਰੀ ਜ਼ਬਾਨ ਤੇ ਚੜਿਆ ਇੱਕ ਲਾ ਲਓ ਵੀ ਜਿਹੜੇ ਸਾਡੇ ਬਸੰਤੀ ਕਹਿ ਲਓ ਜਾਂ ਇਹ ਨੀਲੇ ਕਹਿ ਲਓ, ਇਹ ਸਾਡੇ ਸੰਪਰਦਾਈ ਸੀ ਜਿਹੜੀਆਂ ਪੁਰਾਤਨ ਸਾਡੇ ਚੱਲੇ ਆਏ ਆ।
ਹਾਂ ਹਾਂ ਹਾਂ। ਜੀ ਜੀ। ਇੱਕ ਆਖਰੀ ਸਵਾਲ ਬਾਬਾ ਜੀ, ਕਿ ਜਦੋਂ ਆਪਾਂ ਕੇਸਰੀ ਰੰਗ ਨੂੰ ਝੁਠਲਾ ਦਿੱਤਾ ਵੀ ਕੇਸਰੀ ਨਹੀਂ ਸਾਡਾ ਹੈਗਾ, ਹਨਾ, ਪਹਿਲਾਂ ਝੁਲਦਾ ਰਿਹਾ, ਹੁਣ ਨੀਲਾ ਤੇ ਬਸੰਤੀ ਆ ਗਿਆ, ਲੱਗਦਾ ਤੁਹਾਨੂੰ ਕਿ ਜੇ ਪੰਥ ਕੇਸਰੀ ਥੱਲੇ ਇਕੱਠਾ ਨਹੀਂ ਹੋਇਆ ਤੇ ਹੁਣ ਅਸੀਂ ਨੀਲੇ ਜਾਂ ਬਸੰਤੀ ਥੱਲੇ ਪੰਥ ਨੂੰ ਇਕੱਠਿਆਂ ਕਰ ਲਵਾਂਗੇ, ਕਿ ਅਸੀਂ ਕਾਮਯਾਬ ਹੋਵਾਂਗੇ?
ਜੀ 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 ਜੀ। ਪੰਥ ਨੂੰ ਆਪਣੇ ਆਪ ਆਪ ਮੁਹਾਰੇ ਹੋਣਾ ਜੀ।
ਹੂੰ
ਪੰਥ ਨੇ ਆਪ ਮੁਹਾਰੇ ਇਸ ਨਿਸ਼ਾਨ ਸਾਹਿਬ ਦੇ ਥੱਲੇ ਹੋਣਾ ਇਕੱਠੇ। ਕਿਉਂ ਨਾ ਹੈ ਕਿ ਕਲਗੀਧਰ ਪਾਤਸ਼ਾਹ ਦਾ ਹੋਇਆ ਨਿਸ਼ਾਨ ਚਲਾਇਆ, ਕਿਸੇ ਆਮ ਦਾ ਨਹੀਂ। ਆਮ ਬੰਦੇ ਦਾ ਬਣਾਇਆ ਕਾਨੂੰਨ ਤੇ ਝੂਠਾ ਹੋ ਸਕਦਾ ਹੈ, ਪਰ ਜਿਹੜਾ ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਜਿਹੜਾ ਕਾਨੂੰਨ ਲਾਗੂ ਕਰ ਦਿੱਤਾ ਹੈ, ਉਹਦੇ ਉੱਤੇ ਸਾਰਿਆਂ ਨੂੰ ਪਹਿਰਾ ਦੇਣਾ ਪੈਣਾ ਹੈ।
ਬਿਲਕੁਲ।
ਅੱਜ ਪੰਜਾਂ ਬਾਣੀਆਂ ਦੇ ਵਿੱਚ ਜਾਪ ਸਾਹਿਬ ਦੀ ਬਾਣੀ ਹੈ ਨਾ, ਉਸੇ ਦਸਮ ਦਸਮ ਗ੍ਰੰਥ ਨੂੰ ਲੋਕੀ ਮਾੜਾ ਕਹਿੰਦੇ ਆ, ਉਹ ਵੀ ਲੋਕ ਆ ਨਾ ਜਿਹੜੇ ਦਸਮ ਗ੍ਰੰਥ ਦੀ ਬਾਣੀ ਨੂੰ, ਤੇ ਉਸੇ ਦਸਮ ਗ੍ਰੰਥ ਦੇ ਵਿੱਚ ਹੀ ਚੌਪਈ ਸਾਹਿਬ, ਉਸੇ ਦਸਮ ਗ੍ਰੰਥ ਦੇ ਵਿੱਚ ਹੀ ਜਾਪ ਸਾਹਿਬ ਆ।
ਜੀ ਜੀ।
ਸੋ ਕਹਿਣ ਤੋਂ ਭਾਵ ਕਿ ਜੇ ਜਾਪ ਸਾਹਿਬ ਦੀ ਬਾਣੀ ਅੱਜ ਲਾਗੂ ਆ ਨਾ, ਵੀ ਪੰਜ ਪਿਆਰੇ ਬਾਣੀਆਂ ਪੜ੍ਹਦੇ ਆ ਤਾਂ ਉਹਨਾਂ ਦੇ ਵਿੱਚ ਜਾਪ ਸਾਹਿਬ, ਕਈ ਕਈ ਉਹੋ ਜਿਹੇ ਵੀ ਇੱਥੇ ਦੁਸ਼ਟ ਹੈਗੇ ਜਿਨ੍ਹਾਂ ਨੇ ਜਾਪ ਸਾਹਿਬ ਦੀ ਬਾਣੀ ਤੇ ਸੋਟੀਆਂ ਵੀ ਮਾਰੀਆਂ, ਤੁਸੀਂ ਜਾਣੂ ਹੋ।
ਬਿਲਕੁਲ।
ਠੀਕ ਹੈ ਜੀ। ਸੋ ਅੱਜ ਪੰਥ ਮੰਨਦਾ ਵਾ ਪੰਜਾਂ ਬਾਣੀਆਂ ਨੂੰ, ਪੰਜਾਂ ਬਾਣੀਆਂ ਦਾ ਨਿਤਨੇਮ ਗੁਰੂ ਘਰਾਂ ਦੇ ਵਿੱਚ ਹੁੰਦਾ।
ਜੀ।
ਇਸੇ ਤਰ੍ਹਾਂ ਨੀਲੇ ਨਿਸ਼ਾਨ ਸਾਹਿਬ ਦੇ ਥੱਲੇ ਪੰਥ ਨੂੰ ਹੋਣਾ ਪੈਣਾ, ਤੇ ਜਿੰਨਾ ਚਿਰ ਇਹ ਨੀਲੇ ਨਿਸ਼ਾਨ ਦੇ ਥੱਲੇ ਇਕੱਤਰ ਨਹੀਂ ਹੁੰਦੇ ਇਹਨਾਂ ਦਾ ਭਲਾ ਨਹੀਂ।
ਭਲਾ ਨਹੀਂ, ਮੈਂ ਮੈਸੇਜ ਵੀ ਇਹੋ ਹੀ ਹੈ।
ਹਾਂ, ਕਿਉਂਕਿ ਮੈਸੇਜ ਵੀ ਇਹੋ ਹੀ ਆ।
ਹੂੰ
ਇਹ ਜਿਹੜੀਆਂ ਵਰਦੀਆਂ ਅੱਜ ਤੁਸੀਂ ਨਿਹੰਗ ਸਿੰਘ ਬਾਣਾ ਵੇਂਦੇ ਹੋ, ਸਾਡੇ ਢਾਕਾਂ ਦੇ ਸ੍ਰੀ ਸਾਹਿਬ ਵੇਂਦੇ ਹੋ, ਇਹ ਉਹ ਜਿੱਦਾਂ ਅੱਜ ਦੇ ਸਮੇਂ ਦੀ ਵਰਦੀ ਆ ਸਰਕਾਰ ਦੀ, ਪਿਆ ਵਰਦੀ ਆ।
ਆਹ
ਆਹ ਜਿਹੜੀ ਵਰਦੀ ਕਲਗੀਧਰ ਪਾਤਸ਼ਾਹ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਦਿੱਤੀ, ਇਹ ਵਰਦੀ ਉਦੋਂ ਦੀ ਸੀ ਔਰੰਗਜ਼ੇਬ ਦੀਆਂ ਜਿਹੜੀਆਂ ਜਿਹੜੀ ਔਰੰਗਜ਼ੇਬ ਦੀ ਸਰਕਾਰ ਸੀ, ਵੀ ਉਹ ਵਰਦੀ ਪਾ ਕੇ ਵਿਚਰਦੀ ਲੋਕਾਂ ਦੇ ਉੱਤੇ ਜ਼ੁਲਮ ਕਰਦੀ ਸੀ। ਫਿਰ ਇਹੋ ਵਰਦੀ ਪਾ ਕੇ ਮਹਾਰਾਜ ਨੇ ਖਾਲਸਾ ਖੜਾ ਕਰ ਦਿੱਤਾ ਅੱਗੇ, ਉਹੋ ਹੀ ਢਾਕਾਂ ਦੇ ਉੱਤੇ ਕਿਰਪਾਨਾਂ ਦੇਤੀਆਂ ਜਿਹੜੇ ਉਹਨਾਂ ਦੇ ਕੋਲ ਸ਼ਸਤਰ ਸੀ।
ਜੀ ਜੀ।
ਠੀਕ ਹੈ ਜੀ, ਉਹੋ ਹੀ ਸਾਡੇ ਉੱਤੇ ਦਿੱਤੀਆਂ, ਜਿਹੜੀ ਜਿੰਨੀਆਂ ਕੁ ਰਫਲਾਂ ਉਹਨਾਂ ਕੋਲ ਹੁੰਦੀਆਂ ਸੀ ਤੋੜੇਦਾਰ, ਉਹ ਅੱਜ ਵੀ ਸਾਡੇ ਕੋਲ ਪੁਰਾਤਨ ਸਾਡੇ ਤਖਤਾਂ ਦੇ ਉੱਤੇ ਪਈਆਂ ਉਹ ਹਥਿਆਰ। ਇੱਕ ਕਲਗੀਧਰ ਪਾਤਸ਼ਾਹ ਨੇ ਫੌਜ ਤਿਆਰ ਕੀਤੀ ਜ਼ੁਲਮ ਦਾ ਟਾਕਰਾ ਕਰਨ ਵਾਸਤੇ, ਨਾ ਜਰ ਨਾ ਜ਼ਮੀਨ ਨਾ ਜੋਰੂ, ਕਿਸੇ ਵਾਸਤੇ ਲੜਾਈ ਨਹੀਂ ਕਲਗੀਧਰ ਪਾਤਸ਼ਾਹ ਦੀ।
ਬਿਲਕੁਲ। ਹੂੰ
ਮਹਾਰਾਜ ਨੇ ਚੌਦਾਂ ਜੰਗਾਂ ਸਿਰਫ ਜ਼ੁਲਮ ਨੂੰ ਖਤਮ ਕਰਨ ਵਾਸਤੇ, ਜ਼ੁਲਮ ਦੀ ਜੜ੍ਹ ਤੇ ਗਊ ਤੇ ਗਰੀਬ ਦੀ ਰਾਖੀ ਵਾਸਤੇ ਖਾਲਸਾ ਸਾਜੇ ਇਸੇ ਵਾਸਤੇ ਸੀ ਵੀ ਜਦੋਂ ਵੀ ਕਿਰਪਾਨ ਖਾਲਸੇ ਦੀ ਉੱਠੂਗੀ, ਕਿਸੇ ਤੇ ਰਹਿਮਤ ਕਰਨ ਵਾਸਤੇ, ਕਿਸੇ ਤੇ ਦਇਆ ਕਰਨ ਵਾਸਤੇ ਉੱਠੂਗੀ, ਕਿਰਪਾ ਕਰਨ ਵਾਸਤੇ। ਸੋ ਇਹ ਜੇ ਜਿੰਨੀਆਂ ਜੰਗਾਂ ਮਹਾਰਾਜ ਨੇ ਲੜੀਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਇਹ ਨਿਸ਼ਾਨ ਦੀ ਛਤਰ ਛਾਇਆ ਹੇਠ ਚੱਲੀਆਂ ਨੇ।
ਬਿਲਕੁਲ।
ਇਹ ਨਿਸ਼ਾਨ ਸਾਡਾ ਮੁਖੀ ਰਿਹਾ, ਜੇਤੂ ਰਿਹਾ। ਜਿਸ ਨਿਸ਼ਾਨ ਦੀ ਇਸ ਜਗ੍ਹਾ ਦੇ ਉੱਤੇ ਬੇਅਦਬੀ ਹੋਈ ਆ, ਤਾਂ ਬਹੁਤ ਕੋਝੇ ਢੰਗ ਦੇ ਨਾਲ। ਵੇਖੋ, ਕਿਸੇ ਨੂੰ ਕੋਈ ਰੋਸ ਨਹੀਂ ਸੀ। ਜੇ ਇੱਥੇ ਗੁਰਮਤੇ ਦੇ ਨਾਲ ਕਿਸੇ ਸੰਪਰਦਾ ਨੇ ਵੀ ਆਣ ਕੇ ਨਿਸ਼ਾਨ ਸਾਹਿਬ ਵਧਾਇਆ ਹੁੰਦਾ ਨਾ ਕਿਸੇ ਨਾਲ ਗੁਰਮਤਾ ਕਰਕੇ, ਤੇ ਅੱਜ ਆਹ ਇਕੱਤਰਤਾ ਨਹੀਂ ਸੀ ਹੋਣੀ। ਉਹ ਫਿਰ ਉਹ ਜਥੇਬੰਦੀ ਨਾਲ ਹੀ ਗੱਲ ਕਰਨੀ ਹੋ ਜਾਣੀ ਸੀ ਬਹਿ ਕੇ ਜਥੇਬੰਦੀ ਦੀ, ਸੰਪਰਦਾ ਦੀ।
ਹਾਂ ਬਿਲਕੁਲ।
ਪਰ ਇਹਨਾਂ ਨੇ ਇੱਕ ਹੰਗੜਾਊਪਣਾ ਹੀ ਵਿਖਾਇਆ। ਇਹ ਜਿਹੜੀਆਂ ਕਿਸਾਨ ਜਥੇਬੰਦੀਆਂ ਬਣ ਗਈਆਂ ਨਾ, ਮੈਂ ਵੇਖੋ ਕਿਸਾਨ ਜਥੇਬੰਦੀਆਂ ਦੇ ਖਿਲਾਫ ਨਹੀਂਗਾ, ਪਰ ਜਿਹੜੀਆਂ ਕਿਸਾਨ ਜਥੇਬੰਦੀਆਂ ਆਪ ਮੁਹਾਰਾ ਕੰਮ ਕਰਨ ਲੱਗ ਪੈਂਦੀਆਂ, ਇਹ ਆਪ ਮੁਹਾਰਾ ਹੈ ਵੀ ਸਾਡੇ ਕੋਲ ਇੱਕ ਝੰਡਾ ਲਈ ਫਿਰਦੇ ਆ, ਆਪਣਾ ਕਿਸਾਨੀ ਝੰਡਾ ਇਹਨਾਂ ਦਾ ਬਣਾਇਆ ਹੋਇਆ, ਆਪਣੇ ਢੰਗ ਨਾਲ ਇਹਨਾਂ ਤਿਆਰ ਕਰ ਲਿਆ ਆਪਣਾ ਕਿਸਾਨੀ ਝੰਡਾ। ਇਹ ਕੋਈ ਸੰਪਰਦਾ ਦਾ ਤਾਂ ਨਹੀਂਗਾ। ਉਹ ਝੰਡੇ ਹੱਥ 'ਚ ਇਹਨਾਂ ਨੇ ਫੜੇ ਆ, ਲੈ ਕੇ ਭੱਜੇ ਫਿਰਦੇ ਆ। ਤੇ ਜਿਹੜਾ ਵਿਰਾਸਤ ਵਿੱਚ ਮਿਲਿਆ ਨਿਸ਼ਾਨ, ਜਿਹੜੇ ਨਿਸ਼ਾਨ ਦੀ ਛਤਰ ਛਾਇਆ ਹੇਠ ਸਾਨੂੰ ਇਹ ਜ਼ਮੀਨਾਂ ਮਿਲੀਆਂ, ਉਹ ਨਿਸ਼ਾਨ ਦੀ ਅਸੀਂ ਹੁਰਮਤ ਬੇਹੁਰਮਤੀ ਕਰਨ ਡਏ, ਉਹਦੇ ਤੇ ਟਰੈਕਟਰ ਚਾੜਨ ਡਏ ਅਸੀਂ।
ਕੀ ਹੁਣ ਮੰਗ ਕੀ ਕਰਦੇ ਹੋ? ਕਿਉਂਕਿ ਪਰਚਾ ਤੇ ਪੁਲਿਸ ਨੇ ਦਰਜ ਕਰ ਲਿਆ, ਹੁਣ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਆ, ਅਸੀਂ ਇੱਥੇ ਨਿਸ਼ਾਨ ਸਾਹਿਬ ਉਹਨਾਂ ਉਦਾਂ ਹੀ ਝੁਲਦਾ ਵੇਖਣਾ ਚਾਹੁੰਦੇ ਆ। ਜੇ ਸਾਨੂੰ ਨਹੀਂ ਕਹਿੰਦੇ ਵੀ ਅਸੀਂ ਨਹੀਂ ਝੁਲਾਉਂਦੇ, ਤੇ ਆਪਣੇ ਹੱਥਾਂ ਨਾਲ ਆਣ ਕੇ ਝੁਲਾ ਦੇਣੇ ਜਿਨ੍ਹਾਂ ਨਾਲ ਲਾਇਆ, ਜਿਨ੍ਹਾਂ ਨਾਲ ਲਾਇਆ ਉਹਨਾਂ ਨਾਲ ਝੁਲਾ ਦੇਣ, ਨਹੀਂ ਤੇ ਇੱਥੇ ਨਿਸ਼ਾਨ ਸਾਹਿਬ ਹਰ ਹਾਲਤ ਦੇ ਵਿੱਚ ਝੁੱਲੂਗਾ।
ਹੂੰ ਜਿਨ੍ਹਾਂ ਲਾਇਆ ਚਲਾ ਦੇਣ। ਹਾਂ, ਫਿਰ ਪਰਚਾ ਵੀ ਵਾਪਸ ਹੋ ਸਕਦਾ
ਜੇ ਇਹ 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 ਜੇ ਹਾਂ, ਜੇ ਉਹ ਦੁਬਾਰਾ ਲਾਏ ਪਰਚਾ ਵਾਪਸ ਹੋ ਜੂ, ਪਰਚਾ ਵਾਪਸ ਹੋਊਗਾ ਜੇ ਉਹ ਦੁਬਾਰਾ ਉਹਨਾਂ ਹੱਥਾਂ ਦਾ ਨਿਸ਼ਾਨ ਸਾਹਿਬ, ਇਹਦੇ ਪਰਚੇ ਦਾ ਕੋਈ ਟੋਕ ਟੋਕ ਹੀ ਨਹੀਂ ਰਹਿੰਦਾ।
ਜੇ ਉਹ ਦੁਬਾਰਾ ਲਾ ਦਿੰਦੇ ਤੇ। ਹਾਂ, ਚਲੋ,
ਇਹ ਮਹਾਂਪੁਰਖਾਂ ਨਾਲ ਵੀ ਬਚਨ ਹੋਇਆ ਵੀ ਉਹ ਜੇ ਇੱਥੇ ਦਰਬਾਰ ਬਣਾਉਣ ਦੀ ਗੱਲ ਕਰ ਲੈਣ, ਜੇ ਉੱਥੇ ਕਰ ਲੈਣ ਇੱਥੇ ਵੀ ਅਸੀਂ ਨਿਸ਼ਾਨ ਸਾਹਿਬ ਝੁਲਾ ਦਿੰਦੇ ਆ, ਤੇ ਸਾਡਾ ਅਸੀਂ ਸਮਝ ਲਓ ਵੀ ਇਹਨਾਂ ਨੇ ਆਪਣੀ ਕੀਤੀ ਗਲਤੀ ਦੀ ਖਿਮਾ ਮੰਗ ਲਈ, ਵੀ ਇਹ ਖਿਮਾ ਹੋ ਗਈ ਨਾ।
ਹਾਂ, ਸਾਡਾ ਸਮਝੌਤਾ। ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲ ਕਰ।
ਹਾਂ, ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਸੋ ਇਹ ਸਨ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ, ਦਸ਼ਮੇਸ਼ ਤਰਨਾ ਦਲ ਦੇ ਪ੍ਰਚਾਰਕ ਨੇ, ਜੋ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜਥੇਬੰਦੀ ਚਲਾ ਰਹੇ ਨੇ, ਉਹਨਾਂ ਦੇ ਪ੍ਰਚਾਰਕ ਨੇ ਔਰ ਕਾਫੀ ਸਤਿਕਾਰ ਕਮੇਟੀ ਦੇ ਨਾਲ ਵੀ ਇਹਨਾਂ ਦਾ ਨਿੱਤ ਕੋਈ ਨਾ ਕੋਈ ਪੰਗਾ ਖੜਾ ਹੀ ਰਹਿੰਦਾ। ਤੁਸੀਂ ਦੇਖਿਆ ਹੋਵੇਗਾ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਅਕਸਰ ਹਰ ਵਿਸ਼ੇ ਤੇ ਬੋਲਦੇ ਨੇ। ਜਦੋਂ ਵੀ ਕਿਤੇ ਪੰਥ ਨੂੰ ਲੋੜ ਪੈਂਦੀ ਇਹਨਾਂ ਦੀ ਤੇ ਹਰ ਤਰ੍ਹਾਂ ਦੀ ਕੁਰਬਾਨੀ ਦੇਣ ਵਾਸਤੇ ਵੀ ਤਿਆਰ ਰਹਿੰਦੇ ਨੇ। ਭਾਈ ਰਣਜੀਤ ਸਿੰਘ ਨਾਲ ਗੱਲਬਾਤ ਕੀਤੀ ਹੈ। ਵੇਖਦੇ ਰਹੋ Surkhab Tv. ਧੰਨਵਾਦ।